ਆਖਦੇ ਨਾ, ਖਾਲੀ ਹੱਥ ਗਿਆ, ਖਾਲੀ ਆਇਆ ਤੇ ਚਲਾ ਗਿਆ। ਖਾਲੀ ਨਹੀਂ ਕੋਈ ਖਾਲੀ ਜਾਂਦਾ, ਝੂਠ। ਬਾਬਾ ਜੀ ਕਹਿਣ ਲੱਗੇ, ਮੈਂ ਕਿਸੇ ਨੂੰ ਖਾਲੀ ਜਾਂਦਿਆਂ ਨਹੀਂ ਦੇਖਿਆ। ਕੌਣ ਖਾਲੀ ਜਾਂਦਾ? ਮੰਨੋ ਕਿ ਮੈਂ ਪਾਪ ਕਰਕੇ ਕਰੋੜ ਇਕੱਠਾ ਕਰ ਲਿਆ, ਉਹ ਤੇ ਲਿਜਾਣ ਦਾ ਕੋਈ ਆਪਸ਼ਨ ਹੈ ਨਹੀਂ, ਹੈ ਕੋਈ? ਮੈਂ ਕਿਸੇ ਨਾਲ ਧੋਖਾ ਕਰਕੇ ਆਪਣੇ ਸਰੀਰ ਤੇ ਚੰਗੇ ਕੱਪੜੇ ਤੇ ਚੰਗੀ ਖੁਰਾਕ ਸਰੀਰ ਨੂੰ ਪਾਲਣ ਲਈ ਖਾ ਲਈ, ਕਿਸੇ ਦਾ ਘਿਓ ਖੋਹ ਕੇ ਆਪਣੀ ਚੋਪੜ ਲਈ। ਹੁਣ ਨਾ ਘਿਓ ਨਾਲ ਜਾਣਾ, ਨਾ ਸਰੀਰ ਨਾਲ ਜਾਣਾ, ਨਾ ਕੱਪੜੇ ਨਾਲ ਜਾਣੇ, ਨਾ ਕਰੋੜੀ ਨਾਲ ਜਾਣਾ, ਪਰ ਜਿਸ ਤਰੀਕੇ ਨਾਲ ਮੈਂ ਇਕੱਠਾ ਕੀਤਾ, ਕਰਮ ਮੇਰੇ ਨਾਲ ਜਾਣੇ ਨੇ, ਉਹਨਾਂ ਨੂੰ ਛੱਡ ਕੇ ਨਹੀਂ ਜਾ ਸਕਦਾ। ਜਾ ਸਕਦਾ ਕੋਈ? ਤੂੰ ਜੋ ਇਕੱਠਾ ਕੀਤਾ, ਕੋਈ ਆਪਸ਼ਨ ਨਹੀਂ ਹੈ ਕਿ ਨਾਲ ਲਿਜਾ ਸਕੇ। ਤੇ ਦੂਸਰੀ ਬੇਨਤੀ ਕਰਦੇ ਹਾਂ, ਕਰੋੜਾਂ ਯਤਨ ਕਰ, ਤੂੰ ਆਪਣੇ ਕਰਮਾਂ ਨੂੰ ਛੱਡ ਕੇ ਨਹੀਂ ਜਾ ਸਕਦਾ।